ਸਫ਼ਲਤਾ ਦਾ ਮਤਲਬ ਸਫਲ ਜੀਵਨ ਹੈ। ਜੇਕਰ ਤੁਸੀਂ ਸ਼ਾਂਤ, ਖੁਸ਼, ਸੁਖੀ ਤੇ ਆਪਣਾ ਪਿਆਰਾ ਕੰਮ ਕਰ ਰਹੇ ਹੋ ਤਾਂ ਤੁਸੀਂ ਸਫਲ ਹੋ। ਪਤਾ ਲਾਓ ਕਿ ਤੁਹਾਨੂੰ ਕਿਹੜਾ ਕੰਮ ਪਿਆਰਾ ਹੈ, ਫਿਰ ਉਸਨੂੰ ਕਰ ਦਿਓ। ਜੇਕਰ ਤੁਸੀਂ ਆਪਣੀ ਸੱਚੀ ਅਭਿਵਿਅਕਤੀ ਨਹੀਂ ਜਾਣਦੇ ਤਾਂ ਮਾਰਗਦਰਸ਼ਨ ਲਈ ਪ੍ਰਾਰਥਨਾ ਕਰੋ ਤੇ ਇਹ ਤੁਹਾਨੂੰ ਮਿਲ ਜਾਵੇਗਾ। ਆਪਣੇ ਖਾਸ ਖੇਤਰ ਵਿੱਚ ਮਾਹਰ ਬਣੋ ਅਤੇ ਇਸਦੇ ਬਾਰੇ ਕਿਸੇ ਹੋਰ ਵਿਅਕਤੀ ਤੋਂ ਜ਼ਿਆਦਾ ਜਾਣਨ ਦੀ ਕੋਸ਼ਿਸ਼ ਕਰੋ। ਸਫਲ ਵਿਅਕਤੀ ਸੁਆਰਥੀ ਨਹੀਂ ਹੁੰਦੇ। ਜੀਵਨ ਵਿੱਚ ਉਹਨਾਂ ਦੀ ਪ੍ਰਮੁੱਖ ਇੱਛਾ ਮਾਨਵਤਾ ਦੀ ਸੇਵਾ ਹੈ। ਮਾਨਸਿਕ ਸ਼ਾਂਤੀ ਤੋਂ ਬਿਨਾਂ ਕੋਈ ਸੱਚੀ ਸਫਲਤਾ ਨਹੀਂ ਮਿਲਦੀ। ਸਫਲ ਵਿਅਕਤੀ ਦੇ ਕੋਲ ਡੂੰਘੀ ਮਨੋਵਿਗਿਆਨਕ ਤੇ ਅਧਿਆਤਮਕ ਸਮਝ ਹੁੰਦੀ ਹੈ। ਜੇਕਰ ਤੁਸੀਂ ਕਿਸੇ ਉਦੇਸ਼ ਦੀ ਸਪੱਸ਼ਟਤਾ ਤੋਂ ਕਲਪਨਾ ਕਰਦੇ ਹੋ ਤਾਂ ਅਵਚੇਤਨ ਮਨ ਦੀ ਚਮਤਕਾਰੀ ਸ਼ਕਤੀ ਤੁਹਾਨੂੰ ਸਾਰੀ ਲੋੜੀਂਦੀ ਵਸਤੂਆਂ ਪ੍ਰਦਾਨ ਕਰ ਦੇਵੇਗੀ। ਤੁਹਾਡਾ ਵਿਚਾਰ ਭਾਵਨਾ ਦੇ ਨਾਲ ਜੁੜ ਕੇ ਕਲਪਨਾਵਾਦੀ ਵਿਸ਼ਵਾਸ ਬਣ ਜਾਂਦਾ ਹੈ ਤੇ ਤੁਹਾਡੇ ਵਿਸ਼ਵਾਸ ਮੁਤਾਬਕ ਤੁਹਾਨੂੰ ਮਿਲੇਗਾ। ਲਗਾਤਾਰ ਕਲਪਨਾ ਕਰਨ ਨਾਲ ਤੁਹਾਡੇ ਅਵਚੇਤਨ ਮਨ ਦੀ ਚਮਤਕਾਰੀ ਸ਼ਕਤੀਆਂ ਪ੍ਰੇਰਿਤ ਹੁੰਦੀਆਂ ਹਨ। ਜੇਕਰ ਤੁਸੀਂ ਨੌਕਰੀ ਵਿੱਚ ਪ੍ਰਮੋਸ਼ਨ ਚਾਹੁੰਦੇ ਹੋ ਤਾਂ ਕਲਪਨਾ ਕਰੋ ਕਿ ਤੁਹਾਡਾ ਮਾਲਕ, ਸੁਪਰਵਾਈਜ਼ਰ ਜਾਂ ਕੋਈ ਪਿਆਰਾ ਪ੍ਰਮੋਸ਼ਨ 'ਤੇ ਤੁਹਾਨੂੰ ਵਧਾਈ ਦੇ ਰਿਹਾ ਹੈ। ਇਸ ਤਸਵੀਰ ਨੂੰ ਸਪੱਸ਼ਟ ਤੇ ਅਸਲ ਬਣਾਓ। ਆਵਾਜ਼ ਸੁਣੋ, ਮੁਦਰਾਵਾਂ ਵੇਖੋ ਤੇ ਇਸ ਦੀ ਵਾਸਤਵਿਕਤਾ ਨੂੰ ਮਹਿਸੂਸ ਕਰੋ। ਇੰਜ ਕਰਦੇ ਰਹੋ। ਵਾਰ-ਵਾਰ ਦੁਹਰਾਉਣ ਨਾਲ ਤੁਹਾਡੀ ਮਨੋਕਾਮਨਾ ਸੁਖਦ ਤੌਰ 'ਤੇ ਪੂਰੀ ਹੋ ਜਾਵੇਗੀ। ਤੁਹਾਡਾ ਅਵਚੇਤਨ ਮਨ ਯਾਦਾਂ ਦਾ ਭੰਡਾਰ ਹੈ। ਆਦਰਸ਼ ਯਾਦਦਾਸ਼ਤ ਲਈ ਵਾਰ-ਵਾਰ ਸਕਾਰਾਤਮਕ ਪੁਸ਼ਟੀ ਕਰੋ। ਮੇਰੇ ਅਵਚੇਤਨ ਮਨ ਦੀ ਅਸੀਮ ਬੁੱਧੀਮੱਤਾ ਮੈਨੂੰ ਉਹ ਹਰ ਚੀਜ਼ ਯਾਦ ਦਿਲਾਉਂਦੀ ਹੈ ਜਿਹੜੀ ਮੈਂ ਕਦੇ ਵੀ ਕਿਤੇ ਵੀ ਜਾਣਨਾ ਚਾਹੁੰਦਾ ਹਾਂ। ਜੇਕਰ ਤੁਸੀਂ ਮਕਾਨ ਜਾਂ ਜਾਇਦਾਦ ਵੇਚਣਾ ਚਾਹੁੰਦੇ ਹੋ ਤਾਂ ਹੌਲੀ-ਹੌਲੀ, ਸ਼ਾਂਤੀ ਨਾਲ ਤੇ ਭਾਵਨਾ ਨਾਲ ਇਹ ਸਕਾਰਾਤਮਕ ਪੁਸ਼ਟੀ ਕਰੋ, ਅਸੀਮ ਬੁੱਧੀਮੱਤਾ ਇਸ ਮਕਾਨ ਜਾਂ ਜਾਇਦਾਦ ਦੇ ਖਰੀਦਦਾਰ ਨੂੰ ਮੇਰੇ ਵੱਲ ਆਕਰਸ਼ਿਤ ਕਰ ਰਹੀ ਹੈ, ਜਿਹੜਾ ਇਸ ਨੂੰ ਚਾਹੁੰਦਾ ਹੈ ਤੇ ਇਸ ਵਿੱਚ ਸਮਰਿੱਧ ਹੁੰਦਾ ਹੈ। ਇਸ ਜਾਗਰੂਕਤਾ ਨੂੰ ਕਾਇਮ ਰੱਖੋ ਤੇ ਤੁਹਾਡੇ ਅਵਚੇਤਨ ਮਨ ਦਾ ਜ਼ਿਆਦਾ ਡੂੰਘਾ ਪ੍ਰਭਾਵ ਇਸ ਨੂੰ ਸਾਕਾਰ ਕਰ ਦੇਵੇਗਾ। ਸਫਲਤਾ ਦੇ ਵਿਚਾਰ ਵਿੱਚ ਸਫਲਤਾ ਦੇ ਸਾਰੇ ਤੱਤ ਸ਼ਾਮਲ ਹਨ। ਸਫਲਤਾ ਸ਼ਬਦ ਵਾਰ-ਵਾਰ ਆਸਥਾ ਤੇ ਵਿਸ਼ਵਾਸ ਦੇ ਨਾਲ ਦੁਹਰਾਉਣਗੇ ਤਾਂ ਅਵਚੇਤਨ ਮਨ ਤੁਹਾਡੇ ਉੱਤੇ ਸਫਲ ਹੋਣ ਲਈ ਦਬਾਅ ਪਾਏਗਾ।